ਹਾਂਜੀ ਭੈਣੇ, ਤੁਸੀਂ ਸਾਡੇ ਘਰੇ ਗਏ ਸੀਗੇ, ਮੈਂ ਘਰੇ ਨਹੀਂ ਸੀਗਾ।
ਹਾਂਜੀ ਹਾਂਜੀ ਵੀਰ ਜੀ, ਅਸੀਂ ਕੱਲ੍ਹ ਗਏ ਸੀ ਤੁਹਾਡੇ ਘਰ।
ਓਕੇ, ਕੀ ਚੱਕਰ ਆ ਦੱਸੋ?
ਵੀਰ ਜੀ, ਉਹ ਆਪਣੇ ਜਿਹੜੇ ਇੱਥੇ ਠਾਠ ਤੇ ਬਾਬਾ ਜੀ ਨੇ ਨਾ, ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨਾਲ ਵੀਰ ਜੀ ਦੋ ਸਾਲ ਤੋਂ ਮਤਲਬ ਸਾਡੀ ਗੱਲਬਾਤ ਚੱਲਦੀ ਸੀ।
ਹੂੰ
ਤੇ ਉਸ ਤੋਂ ਬਾਅਦ ਵੀਰ ਜੀ ਉਹ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਤੇ ਵੀ ਇੱਦਾਂ ਕਰਕੇ ਵੀ ਆਪਾਂ ਵਿਆਹ ਵੀ ਕਰਵਾਵਾਂਗੇ, ਵੀ ਪੂਰੀ ਲਾਈਫ ਆਪਾਂ ਇਕੱਠੇ ਰਵਾਂਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਵੀਰ ਜੀ ਨਾਲ ਤਾਂ ਉਹਨਾਂ ਨੇ ਹੁਣ ਮੈਨੂੰ ਬਲੌਕ ਕੀਤਾ ਹੋਇਆ ਵਾ, ਮੇਰੇ ਨਾਲ ਗੱਲ ਵੀ ਨਹੀਂ ਕਰਦੇ ਹੈਗੇ।
ਹੂੰ ਤੇ ਤੁਸੀਂ ਮਿਲਦੇ ਕਿੱਥੇ ਹੁੰਦੇ ਸੀਗੇ?
ਮਿਲਦੇ ਵੀਰ ਜੀ ਅਸੀਂ ਦੋ ਤਿੰਨ ਵਾਰੀ ਹੋਟਲ 'ਚ ਗਏ ਆ, ਤੇ ਬਾਅਦ ਵਿੱਚ ਵੀਰ ਜੀ ਅਸੀਂ ਇੱਥੇ ਆਪਣੇ ਭੋਰਾ ਸਾਹਿਬ ਬਣਿਆ ਹੋਇਆ, ਅੱਗੇ ਦੀ ਅੱਗੇ ਜਾ ਕੇ ਰੂਮ ਬਣਿਆ ਹੋਇਆ, ਉੱਥੇ ਮਿਲਦੇ ਹੁੰਦੇ ਸੀ।
ਹੂੰ। ਕਿੱਥੇ ਜਿਹੜਾ ਇੱਥੇ
ਆਪਣੇ ਅਹ, ਨਹਿਰ ਪੁਲ ਅਖਾੜੇ, ਅਹ, ਨਹਿਰ ਪੁਲ ਤੇ ਆ।
ਚਰਨ ਘਾਟ ਗੁਰਦੁਆਰਾ ਜਿਹੜਾ?
ਹਾਂਜੀ ਹਾਂਜੀ ਵੀਰ ਜੀ, ਜਿਹੜਾ ਚਰਨ ਘਾਟ ਗੁਰਦੁਆਰਾ, ਉੱਥੇ ਮਿਲਦੇ ਹੁੰਦੇ ਸੀ।
ਓਕੇ ਓਕੇ।
ਤੇ ਹਾਂਜੀ ਉੱਥੇ
ਕਿੰਨੇ ਘਰ ਤੁਸੀਂ ਭੋਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ?
ਅਸੀਂ ਵੀਰ ਜੀ ਵੀ ਕਾਫੀ ਬਹੁਤ ਟਾਈਮ ਬਹੁਤ ਟਾਈਮ ਮਿਲੇ ਆ, ਜਾਣੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਕਿੰਨਾ ਟਾਈਮ ਮਿਲੇ ਆ ਅਸੀਂ।
ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਚਾਲੀ ਪੰਜਾਹ ਹਜ਼ਾਰ ਤੁਸੀਂ ਉੱਥੇ ਸਰੀਰਕ ਸੰਬੰਧ।
ਹਾਂਜੀ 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 ਮਿਲੇ ਆ ਅਸੀਂ।
ਉੱਥੇ ਹੋਰ ਵੀ ਕੁੜੀਆਂ ਆਉਂਦੀਆਂ ਉੱਥੇ ਇਹਨਾਂ ਕੋਲੇ?
ਹੋ ਸਕਦਾ ਵੀਰ ਜੀ ਆਉਂਦੀਆਂ ਹੋਣ। ਵੀ ਜਦੋਂ ਮੈਂ ਇਹਨਾਂ ਨੂੰ ਸਮਝਾਇਆ ਵੀ ਸੀਗਾ ਵੀ ਮੇਰੇ ਹੁੰਦੇ ਦੋ ਕੁੜੀਆਂ ਆਉਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ, ਇਹਨਾਂ ਨੇ ਇਗਨ- ਅਹ ਮੇਰੀ ਗੱਲ ਨੂੰ ਇਗਨੋਰ ਕਰਤਾ ਤੇ ਉਦੋਂ ਇਹ ਮੇਰੇ ਨਾਲ ਗੁੱਸੇ ਹੋਣ ਲੱਗ ਜਾਂਦੇ ਸੀਗੇ।
ਹਾਂ। ਹੁਣ ਤੁਹਾਨੂੰ ਉਹ ਰਾਤ ਦਾ ਧਮਕੀਆਂ ਦਵਾਉਂਦਾ ਫੋਨ ਵਗੈਰਾ, ਬੰਦੇ ਭੇਜਦਾ ਤੁਹਾਡੇ ਹੱਥ ਤੇ?
ਹਾਂਜੀ ਹਾਂਜੀ, ਫੋਨ ਕਰਦੇ ਆ ਬਹੁਤ, ਕਾਫੀ ਫੋਨ ਆਇਆ, ਮੇਰੀ ਗੱਲ ਕਰਾਓ ਉਹਦੇ ਨਾਲ, ਮੇਰੀ ਗੱਲ ਕਰਾਓ, ਤੇ ਸਿੱਧਾ ਤਾਂ ਮੈਨੂੰ।
ਜਾਣੀ ਕਿ ਖਤਰਾ ਵੀ ਆ ਤੁਹਾਨੂੰ ਬਾਬੇ ਤੋਂ?
ਹਾਂਜੀ ਹਾਂਜੀ ਵੀਰ ਜੀ।
ਚਲੋ ਅਸੀਂ ਵੇਖਦੇ ਹਾਂ, ਮਦਦ ਕਰਦੇ ਹਾਂ, ਠੀਕ ਆ ਤੁਹਾਡੀ।
ਠੀਕ ਆ ਵੀਰ ਜੀ, ਹਾਂਜੀ, ਮੈਨੂੰ ਤੁਹਾਡੀ ਹੈਲਪ ਦੀ ਲੋੜ ਆ ਵੀਰ ਜੀ।
ਕੋਈ ਨਾ, ਕੋਈ ਨਾ, ਕੋਈ ਨਾ ਕਰ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ, ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਹਦੀ ਆਕੜ ਸੀ ਉਹਦੇ 'ਚ ਹਨਾ। ਮੈਂ ਜਗਰਾਉਂ ਏਰੀਏ ਦੇ, ਰਾਏਕੋਟ ਵਾਲੇ ਏਰੀਏ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ, ਉਸ ਸਥਾਨ ਨਾਲ ਨਫ਼ਰਤ ਨਾ ਕਰਨ। ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜੇ ਹੁੰਦੇ। ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ, ਉੱਥੋਂ ਇਹ ਨਹੀਂ ਹੈਗਾ ਵੀ ਉੱਥੇ ਆਹ ਕੁਛ ਹੋ ਗਿਆ ਹਨਾ। ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ। ਇਸ ਕਰਕੇ ਜਗਰਾਉਂ ਤੇ ਰਾਏਕੋਟ, ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਏਰੀਏ ਦੀ ਸੰਗਤ ਹੈ, ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ, ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਛ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ, ਦੋ ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ, ਇਹਨਾਂ ਦੇ ਟੱਚ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ ਬਾਬੇ ਨਾਲ ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ। ਦੂਜੀ ਗੱਲ ਸੰਗਤ ਲਈ ਆ, ਸਿੱਖਾਂ ਲਈ ਆ, ਪੰਜਾਬ ਲਈ ਆ, ਲੋਕਾਂ ਲਈ ਆ, ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੀਆਂ।
ਸੰਗਤ ਨੂੰ ਬੇਨਤੀ ਹੈ ਵੀ ਸਾਡਾ ਪੁਰਜ਼ੋਰ ਤੁਸੀਂ ਸਾਥ ਦੇਣਾ, ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ, ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ, ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ। ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੀ ਆ, ਸਾਡਾ ਸਾਥ ਜਾਂ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ, ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ 'ਚ ਆ ਕੇ ਵੀ ਸਾਡਾ ਸਾਥ ਦੇਣ। ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ, ਤੇ ਵੇਖੋ ਗਾਂਹ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।